ਅੱਜ ਪੰਜਾਬ ਐਡ ਸਿੰਧ ਬੈਂਕ ਨੌਗਾਂਵਾ ਬ੍ਰਾਂਚ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਹੋਏ ਅੱਜ ਇਹਨਾਂ ਵੱਲੋਂ ਲੰਗਰ ਲਗਾਇਆ ਗਿਆ ਅਤੇ ਰਾਹਗੀਰਾਂ ਨੂੰ ਪਕੌੜੇ ਤੇ ਚਾਹ ਦਾ ਪ੍ਰਸ਼ਾਦ ਵਰਤਾਇਆ ਗਿਆ। ਸਾਡੇ ਨਾਲ ਮੌਜੂਦ ਨੇ ਅੱਜ ਸਰਦਾਰ ਕੁਲਦੀਪ ਸਿੰਘ ਜੀ, deputy general manager, Punjab and Sind Bank, zonal manager Chandigarh. ਸੋ ਉਹਨਾਂ ਨਾਲ ਗੱਲ ਕਰਾਂਗੇ। ਅੱਜ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਲੰਗਰ ਲਗਾਇਆ ਗਿਆ, ਕੀ ਕਹੋਗੇ?
ਸਾਡੇ ਪੰਜਾਬ ਐਂਡ ਸਿੰਧ ਬੈਂਕ, ਸਾਡੀ ਬ੍ਰਾਂਚ ਨੌਗਾਂਵਾ, ਮੈਂ ਸਰਦਾਰ ਕੁਲਦੀਪ ਸਿੰਘ, ਜ਼ੋਨਲ ਮੈਨੇਜਰ, ਪੰਜਾਬ ਐਂਡ ਸਿੰਧ ਬੈਂਕ ਚੰਡੀਗੜ੍ਹੋਂ ਆਇਆ ਤੇ ਅੱਜ ਇੱਥੇ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਅਸੀਂ ਇੱਥੇ ਲੰਗਰ ਲਗਾਇਆ, ਜਿਸ ਵਿੱਚ ਸਾਡੀ ਬ੍ਰਾਂਚ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਰਾਹਗੀਰਾਂ ਵਾਸਤੇ ਪਕੌੜਿਆਂ ਦੇ ਤੇ ਚਾਹ ਦਾ ਲੰਗਰ ਛਕਾ ਰਹੇ ਹਾਂ। ਅਸੀਂ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਸਾਰੇ ਸਮੁੱਚਾ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਪ੍ਰਕਾਸ਼ ਪੁਰਬ ਦੀਆਂ ਤੇ ਨਾਲੇ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ। ਸਾਡੇ ਬੈਂਕ ਨੂੰ ਤੇ ਸਾਡੇ ਕਸਟਮਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ ਤੇ ਉਹਨਾਂ ਦੀ ਤੰਦਰੁਸਤੀਆਂ ਦੇ ਵਾਸਤੇ ਮੈਂ ਦੁਆਰਾ ਅਰਦਾਸ ਕਰਦੇ ਹਾਂ।
ਸੋ ਸਾਡੇ ਨਾਲ ਮੌਜੂਦ ਨੇ ਪੰਜਾਬ ਐਂਡ ਸਿੰਧ ਬੈਂਕ ਦੇ ਮੈਨੇਜਰ ਜੋਤੀ ਸ਼ਰਮਾ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਮ, ਅੱਜ ਤੁਸੀਂ ਆਪਣੇ ਸਮੂਹ ਸਟਾਫ ਵੱਲੋਂ ਲੰਗਰ ਲਗਾਇਆ ਹੈ, ਕੀ ਅਪੀਲ ਕਰੋਗੇ, ਕੀ ਕਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਪਹਿਲਾਂ ਤਾਂ ਗੁਰਪੁਰਬ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਜੀ। ਤੇ ਅਸੀਂ ਆਪਣੇ ਪੰਜਾਬ ਐਂਡ ਸਿੰਧ ਬੈਂਕ ਬ੍ਰਾਂਚ ਨੌਗਾਂਵਾ ਦੀ ਤਰਫੋਂ ਲੰਗਰ ਦਾ ਛੋਟਾ ਜਿਹਾ ਇਨੀਸ਼ੀਏਟਿਵ ਲਿੱਤਾ ਹੈ ਜੀ। ਤੇ ਜਿਹੜੇ ਵੀ ਸਾਡੇ ਸਨਮਾਨਗਣ ਉਪਸਥਿਤ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ। ਤੇ ਪੰਜਾਬ ਐਂਡ ਸਿੰਧ ਬੈਂਕ ਹਮੇਸ਼ਾ ਹੀ ਆਪਣੇ ਕਸਟਮਰਾਂ ਨੂੰ, ਆਪਣੇ ਸਾਰੇ ਆਪਣੇ ਜਿਹੜਾ ਹੈਗਾ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਜੀ। ਤੇ ਅਸੀਂ ਹਮੇਸ਼ਾ ਤਤਪਰ ਰਹਿੰਦੇ ਹਾਂ ਕਿਸੇ ਵੀ ਚੀਜ਼ ਦੀ ਅਗਵਾਈ ਕਰਨ ਵਾਸਤੇ। ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਲੋੜ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ, ਤਾਂ ਤੁਸੀਂ ਜ਼ਰੂਰ ਪਲੀਜ਼ ਅਪਰੋਚ ਕਰਨਾ ਪੰਜਾਬ ਐਂਡ ਸਿੰਧ ਬੈਂਕ ਨੂੰ। ਤੇ ਮੈਂ ਧੰਨਵਾਦ ਵੀ ਕਰਦੀ ਹਾਂ ਸਾਡੇ ਜ਼ੋਨਲ ਮੈਨੇਜਰ ਸਾਹਿਬ ਕੁਲਦੀਪ ਸਿੰਘ ਜੀ ਤੇ ਬਾਕੀ ਜਿਹੜੇ ਸਾਡੇ ਸਨਮਾਨਗਣ ਉਪਸਥਿਤ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਜਿਨ੍ਹਾਂ ਨੇ ਵੀ ਇਸ ਸਾਡੇ ਲੰਗਰ ਨੂੰ ਬਹੁਤ ਸਫਲ ਕੀਤਾ ਹੈਗਾ, ਉਹਨਾਂ ਦਾ ਮੈਂ ਬਹੁਤ ਧੰਨਵਾਦ, ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇੰਨੀ ਵੱਡੀ ਤਾਦਾਦ 'ਚ ਆ ਕੇ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਸੋ ਅੱਜ ਸਮੂਹ ਬੈਂਕ ਸਟਾਫ ਵੱਲੋਂ ਲੰਗਰ ਲਗਾਇਆ ਗਿਆ ਹੈ। ਸੋ ਸਾਰੇ ਪਿੰਡ ਨੂੰ ਵੀ ਇੱਥੇ ਇਨਵਾਈਟ ਕੀਤਾ ਗਿਆ ਹੈ। ਸਾਡੇ ਕੋਲ ਇੱਥੇ ਪਿੰਡ ਦੇ ਪਤਵੰਤੇ ਲੋਕ ਨੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਪਿੰਡ ਦੇ ਸਰਪੰਚ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਤੁਸੀਂ ਇੱਥੇ ਆਏ ਹੋ, ਕਿਸ ਤਰ੍ਹਾਂ ਦੀ ਬੈਂਕ ਦੀ ਫੈਸਿਲਿਟੀ ਹੈ ਤੇ ਅੱਜ ਲੰਗਰ ਲਗਾਇਆ, ਕੀ ਕਹੋਗੇ?
ਸਤਿ ਸ੍ਰੀ ਅਕਾਲ ਜੀ, ਮੈਂ ਸਰਪੰਚ ਨੌਗਾਂਵੇ ਤੋਂ। ਪਹਿਲਾਂ ਤਾਂ ਜੀ ਮੈਂ ਗੁਰਪੁਰਬ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦਾ। ਬਾਕੀ ਮੈਂ ਧੰਨਵਾਦ ਕਰਦਾ ਜੀ ਪੰਜਾਬ ਐਂਡ ਸਿੰਧ ਬੈਂਕ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਿਆ ਅੱਜ।
ਚਾਹ ਬ੍ਰੈਡ ਦਾ ਲੰਗਰ ਲਾਇਆ ਜੀ। ਨਗਰ ਵੱਲੋਂ ਵੀ, ਸਾਰੇ ਵੱਲੋਂ ਇਹਨਾਂ ਨੇ ਜੀ ਖੁੱਲ੍ਹਾ ਸੱਦਾ ਹੈ। ਰਾਹਗੀਰਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਆਓ, ਆ ਕੇ ਲੰਗਰ ਛਕ ਕੇ ਜਾਓ ਜੀ। ਧੰਨਵਾਦ ਜੀ। ਬਾਕੀ ਬੈਂਕ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਜੀ, ਬਹੁਤ ਵਧੀਆ ਸਹੂਲਤਾਂ, ਬਹੁਤ ਵਧੀਆ ਸਾਥ ਹੈ ਇਹਨਾਂ ਦਾ, ਮੈਨੇਜਰ ਸਾਹਿਬ ਦਾ ਵੀ, ਬਾਕੀ ਡਿਪਟੀ ਮੈਨੇਜਰ ਸਾਹਿਬ ਵੀ ਖੜ੍ਹੇ ਆ ਜੀ, ਇਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਉਰੇ ਪਹੁੰਚੇ ਜੀ।
ਸੋ ਪਿੰਡ ਦੇ ਸਰਪੰਚ ਵੱਲੋਂ ਵੀ ਇੱਥੇ ਜਿੱਥੇ ਸਮੂਹ ਸੰਗਤਾਂ ਨੂੰ ਅੱਜ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਵਧਾਈ ਦਿੱਤੀ ਗਈ, ਉੱਥੇ ਬੈਂਕ ਜੋ ਕਿ ਪੰਜਾਬ ਐਡ ਸਿੰਧ ਬੈਂਕ ਜੋ ਕਿ ਨੌਗਾਂਵਾ ਬ੍ਰਾਂਚ ਹੈ, ਉਸ ਦੇ ਸਮੂਹ ਸਟਾਫ ਦੀ ਪ੍ਰਸ਼ੰਸਾ ਕੀਤੀ ਗਈ ਤੇ ਕਿਹਾ ਗਿਆ ਕਿ ਜਿਸ ਤਰ੍ਹਾਂ ਦਾ ਵਤੀਰਾ ਉਹਨਾਂ ਦਾ ਬੈਂਕ ਮੁਲਾਜ਼ਮਾਂ ਦਾ ਪਿੰਡ ਵਾਸੀਆਂ ਨਾਲ ਤੇ ਗ੍ਰਾਹਕਾਂ ਨਾਲ ਹੈ, ਇੰਜ ਜਾਪਦਾ ਹੈ ਕਿ ਉਹ ਪੰਜਾਬ ਐਡ ਸਿੰਧ ਬੈਂਕ ਦੇ ਵਿੱਚ ਨਹੀਂ, ਸਗੋਂ ਆਪਣੇ ਪਰਿਵਾਰ ਦੇ ਵਿੱਚ ਆ ਕੇ ਉੱਥੇ ਸੁਵਿਧਾਵਾਂ ਲੈ ਰਹੇ ਨੇ। ਸੋ ਜੇਕਰ ਅਜਿਹੀ ਬੈਂਕ ਮੁਲਾਜ਼ਮ ਕੰਮਕਾਰ ਦੇ ਨਾਲ ਨਾਲ ਧਾਰਮਿਕਤਾ ਅਤੇ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਲੱਗਦਾ ਹੈ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। AP24 ਤੋਂ ਰਾਜ ਕਮਲ ਸ਼ਰਮਾ ਦੀ ਖਾਸ ਰਿਪੋਰਟ।